ਰੱਬਾ, ਇੱਥੇ ਰੱਖ
ਦਾਰਾਪੁਰੀਆ,
ਦਾਰਾਪੁਰੀਆ, ਦਾਰਾਪੁਰੀਆ,
ਇੱਥੇ ਰੱਖ,
ਇੱਥੇ ਰੱਖ।
ਗੱਭਰੂ।
ਇਹਨਾਂ ਦੀ ਦੁਨੀਆ ਵਰੀਦਾ ਹੈ, ਇਹ ਹੱਸ ਹੱਸ ਕੇ ਕਬੱਡੀਆਂ ਪਾਉਂਦਾ। Duburji ਵਾਲਾ ਦੀਪ ਆ ਗਿਆ ਸ਼ਰਨਿਆ।
Duburji ਵਾਲੇ ਦੀਪ ਦੀ ਕਹਿੰਦੇ ਰੇਡ ਪੈ ਰਹੀ ਹੈ ਮੇਰੇ ਵੀਰ। ਦਾਰਾਪੁਰੀਆ ਹੈਰੀ ਹੈ, ਹੈਰੀ ਹੈ, ਇਹ ਹੈਰੀ ਹੈ, ਇੱਥੇ ਰੱਖ,
ਇੱਥੇ ਰੱਖ। ਇਹ ਵੀ ਇਸ ਸਾਲ ਖੇਡ ਆਇਆ ਕਹਿੰਦੇ ਮਾਲਵੇ ਦੀ ਖੇਡ ਕਲੱਬ ਦੇ ਲਈ, ਰਾਮੂ ਵਾਲੀ ਜੱਗੀ ਦੀ ਟੀਮ ਦੇ ਲਈ। ਆਏ
ਇੱਥੇ ਰੱਖ।
ਰਾਜ ਵਾਲੇ ਮੁੰਡੇ ਆ ਇਹ ਆ ਕਹਿੰਦੇ ਲੰਬੀਆਂ ਬਾਟਾਂ ਤੈਅ ਕਰਕੇ ਇਹ ਕਹਿੰਦੇ ਨੌਜਵਾਨ ਮਾਝੇ ਦੇ ਵਿੱਚੋਂ ਚੱਲ ਕੇ ਆਇਆ। Duburji ਵਾਲੇ ਫੇਰ ਉਹੀ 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 ਉਹੀ। ਹਾਏ ਓਏ ਮੇਰਾ ਰੱਬਾ, ਓਏ ਲੋਈਆਂ ਘੁੰਮ ਗਿਆ ਸੱਸ ਕੇ, ਓਏ ਬਾਰ ਬਾਰ ਉਹੀ ਉਹੀ ਉਹੀ।
ਬੋਲੇ ਸੋਨਿਆ,
ਇੱਥੇ ਰੱਖ
ਦਾਰਾਪੁਰੀਆ,
ਦਾਰਾਪੁਰੀਆ, ਦਾਰਾਪੁਰੀਆ, ਦਾਰਾਪੁਰੀਆ ਵੇਖ ਲੈ Duburji ਵਾਲਾ ਫੇਰ ਪਰ ਇਧਰਲੇ ਪਾਸੇ ਫਰਾਜ ਵਾਲਾ।
ਤੇ ਮਾਣ ਕਰ ਕਾਲੂ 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 ਕਾਲੂ, ਇਹ ਕਾਲੂ ਆ ਦੀਪ ਸਿਆ ਸਿਰਾ ਗੱਭਰੂਆ।
ਆਓ ਕਾਲੂ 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 ਕਾਲੂ
ਨਹੀਂ ਰੀਸਾਂ ਤੇਰੀਆਂ ਉਧਰ ਜੱਸਾ।
ਦੀ ਜੰਕਸ਼ਨ ਸਾਰੇ ਵੀਰਾਂ ਦਾ ਧੰਨਵਾਦ ਹੈ। ਗੋਲਡੀ ਵੀਰ ਹੈ, ਆਓ ਉਹੀ ਛੇੜ ਲਿਆ, ਉਹੀ ਛੇੜ ਲਿਆ ਹੈਰੀ ਤੇ ਦੀ। ਐ ਐ ਐ ਐ।